ਜੀ ਬੇਲਦੀ ਪਿੰਡ ਰੋਤਾਨੇ ਤੁਹਾਡੀ ਮਾਤਾ ਜੀ ਨੂੰ ਸੰਬੰਧਿਤ ਚੁਣਿਆ ਸੇਵਾ ਕੰ ਦਾ ਔਕਾਤ ਤਾਂ ਮਨ ਬਦਸੀਆ ਤੋਂ ਤੁਹਾਡੇ ਸਿਰ ਤੇ ਸਪੱਗਿਆ ਤਾਂ ਸਿੱਧਿਆ ਸਭ ਕੀ ਕਹਿਣਾ ਚਾਹੋਗੇ ਕਿਵੇਂ ਦੇ ਦੋ ਸਾਈ ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਵਿਕਰਮਜੀਤ ਸਿੰਘ ਆ ਮੇਰੀ ਮਾਤਾ ਪਰਮਜੀਤ ਕੋ ਸਰਪੰਚ ਪਿੰਡ ਥੰਮਣ ਡਾਕ ਹਨਦ ਰੰਗਲਾ ਬਲਾਕ ਦਰੰਗਲਾ ਜ਼ਿਲ੍ਹਾ ਅਰਦਾਸਪੁਰ ਉਹ ਬੇਦੀ ਪਿਛਲੀ ਪੰਚਾਇਤ ਉਹ ਲੋਕ ਜਿਹੜੇ ਪੈਨ ਕੰਮ ਲੈ ਚੁੱਕੀ ਹੈ ਜੋ ਤੁਹਾਡੀ ਗੋਈ ਕੋਈ ਚ ਪੂਰੇ ਕਰਵਾਏ ਜੀ ਪਿਛਲੀ ਪੰਚਾਇਤ ਵੱਲੋਂ ਪੜੀ ਕੰਮ ਕੋਈ ਇੱਕ ਦੋ ਕੰਮ ਰਹਿ ਗਏ ਸੀ ਉਹ ਆਪਾਂ ਪਿੰਡ ਦੇ ਸਾਰੇ ਵੀਰ ਵੀਰਾਂ ਸੰਜੋਗ ਲੈ ਕੇ ਸਾਰੇ ਪਿੰਡ ਦੇ ਆਪਣੇ ਵੀ ਮਤਲਬ ਜੋ ਵੀ ਆਪਣੇ ਮੈਂਬਰ ਸਾਹਿਬ ਨੇ ਆਪਣੇ ਸਰਪੰਚ ਸਾਹਿਬ ਨੇ ਆਪਣਾ ਸੰਜੋਗ ਲੈ ਕੇ ਜੋ ਪਿੰਡ ਚ ਕੰਮ ਆਦੇ ਹੋਣ ਵਾਲੇ ਆਹੀਂ ਉਹ ਕਰਾਵਾਂਗੇ ਹਾਂ ਇੱਕ ਮਤਲਬ ਆਪਣਾ ਪ੍ਰੋਜੈਕਟ ਆਇਆ ਵਾਲੀਵਾਲ ਦਾ ਉਹ ਆਪਾਂ ਲਗਾਇਆ ਆ ਜੋ ਵੀ ਪਿੰਡ ਚ ਹੋਰ ਵੀ ਕੋ ਥੰਮ ਚ ਕੰਮ ਨਾ ਕੋ ਕੰਮ ਆਂਦੀ ਕੋ ਕਮੀ ਪੇਸ਼ੀ ਰਹੇਗੀ ਜਾਂ ਕੁਛ ਐੇ ਕੰਮ ਕਰਾਂ ਚ ਬਿਕਲੋ ਕੇ ਮਿਲਦੀ ਤੁਸੀਂ ਆਹ ਵੇਖ ਕੇ ਲੇਗਾ ਜਦੋਂ ਬਾਹਰਲੇ ਪਿੰਡਾਂ ਨੇ ਚੱਜਦਾ ਹਾਂਜੀ ਫੁੱਲ ਫੁੱਟੇ ਲੱਗੇ ਹੁੰਦੇ ਨੇ ਲੇਟਾ ਲੱਗੀਆਂ ਹੁੰਦੀਆਂ ਜਦੋਂ ਪਿੰਡ ਦੇ ਅੰਦਰ ਹਿੰਦੋ ਕਰੀਏ ਇੱਕ ਸੁਣੀ ਪਾਰਕਿੰਗ ਨਜ਼ਰ ਆਉਂਦੀ ਆ ਸੋ ਡਿਸਪੈਂਸਰੀ ਹੁੰਦੀ ਆ ਲਾਇਬ੍ਰੇਰੀ ਹੁੰਦੀ ਆ ਸੋ ਬੱਚਾਂ ਵਾਸਤੇ ਓਪਨ ਯਮ ਹੁੰਦੀ ਆ ਜੋ ਥੂਲੇ ਲੱਗੇ ਹੁੰਦੇ ਨੇ ਇੱਕ ਵਧੀਆ ਦੇਖਣ ਅਜੇ ਹੁੰਦੀ ਆ ਇਹ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਤਾਂ ਦੀ ਪਖੜਦੀ ਆਗੀ ਫੈਸਿਲਿਟੀ ਸਾਰੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਨੂੰ ਇੱਕ ਮਤਲਬ ਫਿਰਲੀ ਦੇ ਤੌਰ ਲਾਈਟਾਂ ਕੋਸ਼ਿਸ਼ ਇਹ ਵਾਲੀ ਸਹੂਲਤ ਸਾਡੇ ਪਿੰਡ ਨੂੰ ਮਿਲਣੀ ਚਾਹੀਦੀ ਆ ਵੀ ਆਪਣੇ ਕੋਈ ਵੀ ਮਤਲਬ ਆਉਂਦੇ ਜਾਂਦੇ ਕੋਈ ਆਪਣਾ ਕੋਈ ਉਹ ਜੀ ਘਟਨਾ ਕੋਈ ਨਾ ਹੋਏ ਜਾਂ ਸ਼ੀਸ਼ਾ ਲੱਗਾ ਹੋਏ ਉਹ ਦਿਖ ਜਾਂਦਾ ਵੀ ਮਤਲਬ ਇਹ ਘਟਨਾ ਹੋਣ ਤੋਂ ਬਚ ਜਾਂਦਾ ਬੰਦਾ ਇਹ ਸਾਨੂੰ ਇੱਕ ਜ਼ਰੂਰਤ ਚਾਹੀਦੀ ਆ ਹਾਂਜੀ ਉਹ ਕਾਮ ਜਿਹੜੇ ਦਾ ਹੈ ਕਹਾਂ ਤੋਂ ਪਾਦੇ ਕਿਹੜੇ ਕਿਹੜੇ ਕੰਮ ਨੇ ਮਰਦਾ ਬਣਦੇ ਵਿੱਚ ਹੋਣ ਵਾਲੇ ਜਿਹੜੇ ਹੋਣ ਬਣ ਗਏ। ਉਹ ਆਪਣੇ ਪਿੰਡ ਚ ਕੰਮ ਸਰ ਦੋ ਤਿੰਨ ਗਲੀਆਂ ਆ ਉਹ ਮਤਲਬ ਆ ਜਾਣਗੇ ਬਣਾਵਾਂਗੇ। ਇੱਕ ਕਾਮਾ ਡਾ ਮੜੀਆਂ ਦਾ ਉਹ ਆਪਣਾ ਜੋ ਵੀ ਸੁਸ਼ਾਨ ਘਾਟ ਦਾ ਆਪਾਂ ਉਹ ਕਰਾਂਗੇ ਘਰ ਨੂੰ ਤਿਆਰ। ਹਾਂਜੀ ਵੀਰ ਦੀ ਰਸਨ ਘਾੜ ਦੀ ਸਮੱਸਿਆ ਕਾਫੀ ਬਣਾ ਰੱਖਦੀ ਹਿਆ। ਕਿਉਂਕਿ ਜੋ ਲੋਕ ਆਉਂਦੇ ਆਉਂਦੇ ਰਸਨ ਘਾੜਦੇ ਨਹੀਂ ਬਣਦੇ ਗਰੀਬ ਦੀ ਘਰ ਰਸਨ ਨਹੀਂ ਪਹੁੰਚਦਾ। ਇਹ ਤੁਹਾਨੂੰ ਲੱਗਦਾ ਤੁਹਾਡੇ ਧੰਦੇ ਵਿੱਚ ਵੀ ਇਦਾਂ ਨਹੀਂ ਹੱਸਿਆ ਰਹਿ ਗਿਆ ਸਰ ਸਾਡੇ ਪਲਣ ਚ ਜਿਹੜੇ ਰਾਸ਼ਨ ਕਾਰਟ ਆ ਉਹ ਘਰ ਪਰਤੀ ਜਿਹੜੇ ਕੋ ਗਰੀਬ ਪਰਿਵਾਰ ਆ ਸਾਰੇ ਆ ਉਹਨਾਂ ਦੇ ਬਣੇ ਆ ਕੁਝ ਪਰਿਵਾਰਾਂ ਦੇ ਜਿੱਦਾਂ ਕੋਈ ਵੀ ਚ ਨਾਂ ਛਡੋ ਜਾਂਦੇ ਆ ਉਹ ਆਪਾਂ ਨਾਂ ਕਿਆ ਹੀ ਮੱਲ ਵੱਡੀ ਪੋਹ ਹੋਲਡਰ ਕਿਆ ਵੀ ਉਹ ਨਾਂ ਐਡ ਕਰ ਦੋ ਇਹਨਾਂ ਨੂੰ ਸਮੱਸਿਆ ਆਂ ਢੀ ਆ ਉਹ ਸਮੱਸਿਆ ਸਾਡੇ ਕੋਲ ਪੂਰੀ ਕਰੋ ਇਹ ਕੀ ਲੱਗਦਾ ਜੇ ਸੈਡ ਬੰਦਾ ਬਾਹਰੋਂ ਆ ਆ ਹਾਂਜੀ ਸਰ ਸੈਡ ਬੰਦਾ ਉਹ ਵੀ ਚੱਕਰ ਆਗਾ ਸਰ ਉਹ ਗਵਰਦੀ ਪਿੰਡੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਸਕੂਲ ਕਿੰਨੀ ਤਰ੍ਹਾਂ ਦਾ ਔਰ ਕੀ ਲਗਦਾ ਸਟਾਫ ਪੂਰਾ ਵਾਜਾ ਸਤਾ ਦੀ ਕਮੀ ਲੱਗਦੀ ਆ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ ਸਰ ਸਕੂਲ ਦੀ ਹਾਲਤ ਤੇ ਸਟਾਫ ਬਿਲਕੁਲ ਓਕੇ ਆ ਕੋਈ ਇਹੋ ਜਿਹਾ ਨੁਕਸਾਨ ਨਹੀਂ ਆ ਕੋਈ ਮੈਡਮ ਆ ਟੀਚਰ ਸਭ ਕੁਝ ਓਕੇ ਆ ਕੋਈ ਇਹੋ ਜੀ ਕੋਈ ਮਤਲਬ ਕਮੀ ਨਹੀਂ ਆ ਬੱਚੇ ਓਕੇ ਆ ਤਾਂ ਬਿਲਕੁਲ ਓਕੇ ਪਰਿਵਾਰਾਂ ਨੂੰ ਉੱਥੇ ਬੱਚੇ ਮਤਲਬ ਜਿੱਦਾਂ ਆਪਣੇ ਘਰਾਂ ਚ ਰਹਿੰਦੇ ਆ ਉੱਥੇ ਸਕੂਲ ਚ ਬੱਚੇ ਰਹਿੰਦੇ ਆ ਬਾਕੀ ਸਾਰ ਇੱਕ ਸਮੱਸਿਆ ਆ ਸਾਡੇ ਪਿੰਡ ਚ ਲਾਇਬ੍ਰੇਰੀ ਜੁਰੀ ਆ ਉਹ ਜੀ ਤੇ ਕੋਈ ਥੋੜਾ ਜਿਹਾ ਟਾਈਮ ਪਾ ਕੇ ਜੇ ਕੁਝ ਵੀ ਲਾ ਲਓ ਜਿੱਦਾਂ ਵੀਰ ਜੀ ਮਨਰੇਗਾ ਦੀ ਗੱਲ ਕਰੀਏ ਮਨਰੇਗਾ ਦੇ ਵਿੱਚ ਜਿਹੜੇ ਜੋਗੜਾ ਹੁੰਦੇ ਆ ਤੁਸੀਂ ਆਮ ਸੁਣਿਆ ਹੈਗਾ ਸੋਸਨ ਜੀ ਆ ਵਾਰਾਈ ਦੀ ਬੋਲਣਗੇ ਜੋਗੜਾ ਹੋਂ ਜਗਾ ਨਹੀਂ ਤਾਂ ਸੋਨ ਜਾਈ ਨਾਮ ਪਾਈ ਜਾਂਦੇ ਨੇ ਕਿ ਆਹ ਦੀ ਵੀ ਵਾਈ ਦੇ ਵਿੱਚ ਕਿਵੇਂ ਦੇਖਿਆ ਜਾਏ ਜੋਸ਼ਾਰ ਮਾ ਉਹਨਾਂ ਦੇ ਪੁਆਣੇ ਆ ਵੀ ਜਿਹੜੇ ਪਿੰਡ ਦੇ ਥੰਮਨ ਚ ਕੰਮ ਕਰਦੇ ਨੇ ਜੋ ਮਤਲਬ ਕਿਤੇ ਵੀ ਕੰਮ ਜਿੱਦਾਂ ਸਰਕਾਰੀ ਅਹੁਦੇ ਦੇ ਕੰਮ ਕਰਾਉਣ ਦੇ ਮੁਤਾਬਕ ਉਹਨਾਂ ਦੇ ਨਾਂ ਪਹਿਣਾ ਜਿਹੜਾ ਕੋਈ ਕੰਮ ਕਰੇਗਾ ਨਾਂ ਤੇ ਸਰ ਉਹਨਾਂ ਦੇ ਪਹਿਣੇ ਆ ਤੂੰ ਬਾਕੀ ਕੰਮ ਦੇ ਤੌਰ ਨਾ ਜਿਨ੍ਹਾਂ ਦੇ ਵੀ ਮਨਮੋ ਜਿਹੜੇ ਕੰਮ ਕਰਨਗੇ ਉਹ ਦਿਹਾੜੀ ਆਪਣੀ ਜਿੱਦਾਂ ਵੀ ਜੋ ਨਿਰਦੇਸ਼ਾਂ ਦੇ ਮੁਤਾਬਕ ਆਏਗੀ ਉਹ ਆਪਾਂ ਦਵਾ ਕੇ ਉਹਨਾਂ ਨੂੰ ਸਰ ਜੋ ਜਦ ਤੱਕ ਦਾ ਸਹਿਯੋਗ ਰੋਦਰ ਨੂੰ ਯਾ ਸਰਦਾਨੇ ਮੈਂ ਸੇ ਦੀਏ ਸੋ ਆਪ ਜੀ ਦੇ ਮੈਨੂੰ ਲੈ ਕੇ ਕੀ ਨ ਦੇ ਨਾ ਚਾਹਣ ਰੋਸ ਸਾਰ ਆਪਣੇ ਪਲੈਂਡ ਕੋਈ ਇਹੋ ਜੀ ਮਤਲਬ ਸਮਸਿਆ ਨਹੀਂ ਓਕੇ ਆ ਪਿੰਡ ਆਪਣਾ ਵਾਈ ਗੁਰਦੀ ਮੇਰ ਆ ਬਿਲਕੁਲ ਓਕੇ ਰਿਪੋਰਟ ਆ ਹਾਂਜੀ ਕੋਈ ਇਹੋ ਜਿਹਾ ਕੋਈ ਦਰੋਬੰਦੀ ਨਹੀਂ ਲੈ ਨਹੀਂ ਸਰ ਕੋਈ ਨਹੀਂ ਉਹ ਵਿਧੀ ਨੌਂ ਨੰਦਾਂ ਦਾ ਲੇਖਣ ਦੇ ਵਿੱਚ ਹਮ ਰੋਲਦਾ ਹੁੰਦਾ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਨੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਜਾਬ ਉਹ ਲੋ ਕੀ ਪਲੇਅਰ ਬਣਨਗੇ ਹਾਂਜੀ ਸਰ ਨੌਜਵਾਨ ਵੀਰ ਭਰਾਵਾਂ ਦਾ ਧੈਣਾ ਦਾ ਮਾਤਾ ਦਾ ਮੈਂ ਤੇ ਬਹੁਤ ਧੰਨਵਾਦੀ ਆ ਮੇਰੇ ਮਤਲਬ ਬਹੁਤ ਸਾਥ ਸੰਜੋਗ ਦਿੱਤਾ ਆ ਨੌਜਵਾਨਾਂ ਨੇ ਮੇਰੇ ਵਾਸਤੇ ਮੇਰੇ ਪਰਿਵਾਰ ਵਾਸਤੇ ਮੇਰੇ ਸਾਹਮਣੇ ਮਾਤਾ ਬੈਠੀ ਆ ਪਰਮਜੀਤ ਕੋ ਸਰਪੰਚ ਇਹਨਾਂ ਦਾ ਬਹੁਤ ਸਾਥ ਦਿੱਤਾ ਉਹਨਾਂ ਨੇ ਤੇ ਮੈਂ ਪਲੇਅ ਗਰਾਊਂਡ ਦਾ ਕੰਮ ਸ਼ੁਰੂ ਕੀਤਾ ਆ ਇਹ ਬੱਚਾ ਨੇ ਕੋਈ ਅੱਖ ਮਾਰਿਆ ਜੋ ਪਲੇਅ ਗਰਾਊਂਡ ਚ ਸਮਾਨ ਆਏਗਾ ਜੋ ਵੀ ਮ ਆਪਣੇ ਕੋਲੋਂ ਲੈ ਕੇ ਤਾਬਿਆਦਾਰ ਆ ਮੈਂ ਕਹਿੰਦਾ ਮੈਂ ਨੌਜਵਾਨਾਂ ਵਾਸਤੇ ਜਿੱਥੇ ਵੀ ਜੋ ਵੀ ਕੰਮ ਦੀ ਕੋਈ ਕਮੀ ਨਹੀਂ ਹੈ ਕਿ ਜੇ ਕੋਈ ਕੰਮ ਦੀ ਕਮੀ ਹੈ ਤੇ ਉਹ ਮੈਨੂੰ ਪੁੱਛ ਨੌਜਵਾਨਾਂ ਵਾਸਤੇ ਮੈਂ ਥੰਮ ਵਰ ਕੇ ਖੜਾ ਆ ਇਹਨਾਂ ਵਾਸਤੇ ਮੈਂ ਸਭ ਕੁਝ ਜੋ ਵੀ ਮੈਨੂੰ ਕਹਿਣਗੇ ਮੈਂ ਤਿਆਰ ਆ ਖੇਡ ਦਾ ਸਮਾਨ ਜੋ ਮਤਲਬ ক্রিকেট ਦਾ ਸਮਾਨ ਹੋ ਬਲੀਬਾਲ ਦਾ ਸਮਾਨ ਜਿਮ ਦਾ ਸਮਾਨ ਮੈਂ ਇਹਨਾਂ ਵਾਸਤੇ ਮੈਨੂੰ ਨੌਜਵਾਨਾਂ ਵਾਸਤੇ ਨਾ ਬਿਲਕੁਲ ਲੋ ਪਰਲੋਆਂ ਦੇ ਲੈ ਕੇ ਦੇ ਸਕਦਾ ਉਹ ਗਿੱਲੀ ਕੱਚੇ ਕੋਠੇਂ ਗਰਾਂਦਾ ਪਿੰਡਾਂ ਜਿੱਥੇ ਨਵੇਂ ਹੋਂ ਬਰੇਗੇ ਹਾਂਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਘੜਾੜੇ ਕਿੰਨੇ ਨਵੇਂ ਹੋਂ ਬਰੇਗੇ ਸਰ ਹਰ ਢੇਪੇਂ ਚ ਕੱਚੇ ਕੋਠੇ ਚਾਰ ਤੋਂ ਪੰਜ ਪਰਿਵਾਰਾਂ ਦੇ ਆ ਜਿਨ੍ਹਾਂ ਦੇ ਮਤਲਬ ਬਾਲਿਆ ਤੋਂ ਔਰ ਉਹ ਕੱਚੇ ਕੋਠੇ ਆ ਪੀ ਉਹ ਅਸੀਂ ਤੇ ਕਹਿੰਨੇ ਵੀ ਉਹ ਜੋ ਗਰੀਬ ਪਰਿਵਾਰਾ ਕੱਚੇ ਕੋਠੇ ਉਹਨਾਂ ਨੂੰ ਮਤਲਬ ਇਸ ਮਤਲਬ ਸਹੂਲਤ ਮਿਲੇ ਮਿਲਣੀ ਚਾਹੀਦੀ ਆ ਤੇ ਬਾਕੀ ਜੋ ਸਾਡੇ ਸਰਪੰਚ ਤੌਰ ਪਰਮਜੀਤ ਗੋਰ ਲੋ ਜੋ ਵੀ ਇਹਨਾਂ ਦਾ ਨਿਵਾਇਦਾ ਹੈ ਜੋ ਕੁਝ ਵੀ ਆ ਇਹਨਾਂ ਵੱਲੋਂ ਜੋ ਵੀ ਕੋਈ ਕਰਨਾ ਪਏਗਾ ਤੇ ਉਹ ਕਰਨਗੇ ਕਿੰਨੇ ਨਵੇਂ ਹੋਮ ਬਣੇਗੇ ਇਹ ਸਾਡੇ ਪਿੰਡ ਸਰ ਮਤਲਬ ਪਰਿਵਾਰ ਤੇ ਵਾਏ ਗਰੀਬ ਪੰਜ ਆ ਜਿਹਨਾਂ ਦੇ ਮਤਲਬ ਕੱਚੇ ਕੋਠੇ ਫਾਰਮ ਭਾਨੂੰ ਕੀ ਸਾਰੇ ਕੋ 10 ਵੀ ਭਰੋ ਸਕਦੇ ਆ ਬਾਕੀ ਜਿਹੜੇ ਮਤਲਬ ਗਰੀਬ ਤੌਰ ਪਰਿਵਾਰ ਆ ਉਹ 5 ਤੋਂ 6 ਪਰਿਵਾਰ ਆ ਜਿਹੜੇ ਜਾਈ ਹਾਂਜੀ ਉਹ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁਖਹੂਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਉਹ ਕਿੱਦਾਂ ਲੱਗੇ ਤੇ ਮੈਨੇਜਰ ਤਲੇ ਬੰਦੀ ਹੁੰਦੀਆਂ ਗਰੀਬ ਤੇ ਕੰਮ ਪੁੱਜਦਾ ਨਹੀਂ ਹੁੰਦਾ ਸੋ ਆਪਜੀ ਦੀ ਵਾਹਿਗੁਰੂ ਕਿਹਨਾਂ ਉਪਰਾਲਾ ਕੀਤਾ ਜਾਏ ਸਰ ਮੇਰੇ ਮਾਤਾ ਸਰਪੰਚ ਪਰਮਜੀਤ ਕੋਰ ਇਹਨਾਂ ਵੱਲੋਂ ਮਤਲਬ ਸੈਂਟਰ ਗਵਰਨਮੈਂਟ ਲੋ ਜਾਂ ਮਤਲਬ ਪੰਜਾਬ ਗਵਰਨਮੈਂਟ ਵੱਲੋਂ ਕੋਈ ਵੀ ਸਹੂਲਤ ਆਏਗੀ ਮੇਰੀ ਮਾਤਾ ਪਰਮਜੀਤ ਕੌਰ ਨਾਲ ਹੋ ਕੇ ਗਰੀਬਾਂ ਪਰਿਵਾਰਾਂ ਦੇ ਵਿੱਚ ਜਾ ਕੇ ਖਾਨੂੰ ਕੋਈ ਮਤਲਬ ਇਹ ਨਹੀਂ ਹੈ ਮਲੇ ਵੀ ਧੜੇਬਾਜੀ ਨਹੀਂ ਕੁਝ ਨਹੀਂ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ ਜਿਨ੍ਹਾਂ ਨਹੀਂ ਪਾਈਆਂ ਆਪਣੇ ਵਾਸਤੇ ਸਾਰੇ ਪਰਿਵਾਰ ਇੱਕੋ ਜਿਹਾ ਮੇਰੀ ਮਾਤਾ ਪਰਮਜੀਤ ਕੌਰ ਸਾਰਿਆਂ ਦਾ ਜੋ ਵੀ ਸੈਂਟਰ ਵੱਲੋਂ ਪੰਜਾਬ ਗਵਰਨਮੈਂਟ ਵੱਲੋਂ ਕੁਝ ਵੀ ਸਹੂਲਤਾਂ ਹੈ ਨਾਲ ਹੋ ਕੇ ਇਹ ਕੰਮ ਕਰਾਣਗੇ ਇਹ ਬੇਦੀ ਤੁਸੀਂ ਹੁਣ ਕਿਹੜਾ ਪੈਰ ਦੇ ਆਧਾਰ ਤੇ ਪਿੰਦੇ ਵਿੱਚ ਢੋਲੀ ਦਾ ਕੰਮ ਕਰੋ ਜਾਈ ਉਹ ਵਿੜਿਆਪਿਆਂ ਨੂੰ ਸਭ ਸੂਤਾਂ ਪ੍ਰਸੰਨ ਸਰ ਪਹਿਲਾਂ ਤੇ ਥੰਮ ਚ ਕੰਮ ਸਮਸ਼ਾਨ ਘਾੜ ਦਾ ਆਪਾਂ ਇਹ ਵਾਲਾ ਕੰਮ ਪਿੰਡ ਚ ਸਭ ਨਾਲ ਪਹਿਲਾਂ ਇਹ ਸ਼ੁਰੂ ਕਰਾਂਗੇ ਤੇ ਉਸ ਤੋਂ ਬਾਅਦ ਇੱਕ ਕੰਮ ਆਪਣਾ ਮਨੋ ਜਾਂਜ ਘਾਰ ਦਾ ਜਾਂਜ ਘਾਰ ਆਪਣਾ ਉਹ ਬਹੁਤ ਪੁਰਾਣੇ ਸਮਿਆਂ ਤੋਂ ਬਣਿਆ ਹੋਇਆ ਉਸ ਨੂੰ ਤੜਾ ਕੇ ਭੰਲ ਕੇ ਉਹ ਨਵੇਂ ਤਰੀਕੇ ਨਾਲ ਉਹਨੂੰ ਤਿਆਰ ਕਰਾਂਗੇ ਜੋ ਵੀ ਪਿੰਡ ਦੇ ਸੰਜੋਗ ਨਾਲ ਮਤਲਬ ਆਪਣੇ ਪਿੰਡ ਦੇ ਸਾਰੇ ਲੋਕਾਂ ਦੀ ਸਮਝ ਨਾਲ ਆਪਾਂ ਜੋ ਵੀ ਪਿੰਡ 'ਚ ਕੰਮ ਕਰਾਂਗੇ ਆਪਣੇ ਪਿੰਡ ਦੇ ਪਰਿਵਾਰ ਨਾਲ ਸਾਰੇ ਬਹਿ ਕੇ ਇਹ ਕੰਮ ਸ਼ੁਰੂ ਕਰਾਂਗੇ। ਆਵੇ ਜੀ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਸਿਆ। ਸਵਾਦਿਸ਼ ਇੱਥੇ ਸਮਝਿਆ ਦਾ ਸੀ। ਇਹ ਸੋ ਮੈਸੇਜ ਕੀ ਨਾ ਜਾਊਗਾ ਪਿੰਡ ਵਾਲਿਆਂ ਨੂੰ। ਸਰ ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ। ਵੀ ਜਿਨ੍ਹਾਂ ਨੇ ਸਾਨੂੰ ਸਰਪੰਚ ਚੁਣਿਆ ਆ ਮੇਰੀ ਮਾਤਾ ਪਰਮਜੀਤ ਕੋ ਨੂੰ ਸਰਪੰਚ ਚੁਣਿਆ ਆ। ਅਹੀਂ ਪਿੰਡ ਦੇ ਬਹੁਤ ਧੰਨਵਾਦੀ ਆ ਆਪਣੇ ਜਿਹੜੇ ਪਿੰਡ ਦੇ ਵੋਟਰ ਸਪੋਰਟਰ ਨੇ ਉਹ ਵੀ ਨਾਲ ਸਾਡੇ ਨਾਲ ਸਰਪੰਚੀ ਆ ਇੱਕ ਹਸਾਬ ਦੇ ਆਪਣੇ ਪੱਖੋਂ ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ ਅਸੀਂ ਧੰਨਵਾਦ ਆ ਉਹਨਾਂ ਦੇ ਵੀ ਬਾਕੀ ਅਸੀਂ ਇਹੋ ਗੱਲ ਕਹਿੰਨੇ ਆ ਕਿ ਪਿੰਡ ਚ ਅਸੀਂ ਸਭ ਤੋਂ ਵੱਧ ਜੋ ਸਾਨੂੰ ਪਰਮਾਤਮਾ ਨੇ 5 ਸਾਲ ਮੌਕਾ ਬਖਸ਼ਿਆ ਅਸੀਂ ਮਤਲਬ ਪਿੰਡ ਦੇ ਬਹੁਤ ਧੰਨਵਾਦੀ ਆ ਵੀ ਅਸੀਂ ਇਹ ਕੰਮ ਕਰਾ ਕੇ ਪਿੰਡ ਦੇ ਲੋਕਾਂ ਨਾਲ ਰਲ ਮਿਲ ਕੇ ਆਪਣਾ ਜੋ ਵੀ ਕੰਮ ਬੰਦਾ ਪਿੰਡ ਚ ਕਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ